ਜੱਗੂ ਇੰਦਰਲੇ ਪਾਸੇ ਆ ਯਾਰ ਤੂੰ ਮੇਰੇ ਕੋਲ ਦੋ ਕਦਮ ਚੱਲ ਕੇ ਕਿਉਂਕਿ ਪਿਛਲੇ ਦਿਨੀ ਇੱਕੇ ਬਾਗੜੀਆਂ ਦੀ ਚੈਂਪੀਅਨਸ਼ਿਪ ਹੋਈ ਤੇ ਉਸ ਚੈਂਪੀਅਨਸ਼ਿਪ ਤੇ ਅਸੀਂ ਇਹ ਮੰਨਦੇ ਆ ਵੀ ਜੱਗੂ ਤੋਂ ਗਲਤੀ ਹੋ ਗਈ ਹੈ ਇਹਨੇ ਮੇਰੇ ਵੀਰੋ ਮਹਿਸੂਸ ਵੀ ਕੀਤਾ ਹੈ ਵੀ ਮੇਰੇ ਤੋਂ ਗਲਤੀ ਹੋ ਗਈ ਹੈ ਔਰ ਜੱਗੂ ਕਹਿੰਦਾ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਮੈਂਟ ਕਰ ਰਹੇ ਆ ਔਰ ਜਿਹੜੇ ਮੇਰੇ ਆਪਣੇ ਚੌਂ ਭਰਾਵਾਂ ਨੇ ਇਸ ਗੱਲ ਦਾ ਮੇਰੇ ਨਾਲ ਗਿਲਾ ਕੀਤਾ ਵੀ ਯਾਰ ਇਹ ਤੇਰੇ ਆਸਤੇ ਮਾੜੀ ਗੱਲ ਆ ਲੈ ਵੀ ਜੱਗੂਆ ਦੁਨੀਆ ਪਿਆਰ ਕਰਦੀ ਆ ਨੌਜਾਨਾ ਦੁਨੀਆ ਸਤਕਾਰ ਕਰਦੀ ਆ ਗੋਗੋ ਤੂੰ ਵੀ ਆ ਜਾ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਮੇਰੇ ਵਾਲੇ ਪਾਸੇ ਚੱਲ ਕੇ ਕਿਉਂਕਿ ਉਹ ਜਿਹੜੀ ਮੇਰੇ ਵੀਰੋ ਜਦੋਂ ਉਹ ਡਿਸਪਿਊਟ ਹੋਇਆ ਸੀਗਾ ਰਾਏ ਭਰਾਣੇ ਵਾਲਾ ਗੋਗੋ ਸੀਗਾ ਔਰ ਹਾਕਮ ਵਾਲੀਆਂ ਜੱਗੂ ਸੀਗਾ ਤੇ ਸਾਡਾ ਇਹ ਫਰਜ਼ ਬਣਦਾ ਵੀ ਮੇਰੇ ਵੀਰੋ ਇਹ ਜਿਹੜੇ ਆਨਾਂ ਦੇ ਵਿੱਚ ਵੀ ਮੇਰੇ ਵੀਰੋ ਆਪਾਂ ਨਵੇੜਦੇ ਆਂ ਕਿਰੀਏ ਲੈ ਵੀ ਜੱਗੂ ਤੂੰ ਸਾਡਾ ਵੀਰ ਹੈ ਤੇ ਆ ਵੀ ਆਪਣਾ ਭਰਾ ਹੈ ਲੈ ਵੀ ਗੁਲਜਾਰ ਸਿੰਘ ਆਹਦੇ ਇਹਨਾਂ ਦੀਆਂ ਜੱਫੀਆਂ ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਔਰ ਜੱਗੂ ਨੇ ਅੱਖਾਂ ਵੀ ਗੋਗੋ ਸੌਰੀ ਮੇਰੇ ਵੀਰ ਲੈ ਵੀ ਗੱਗੂ ਤੂੰ ਸਤਕਾਰਤ ਖਿਡਾਰੀਆਂ ਸਾਡੀ ਖੇਡ ਕਬੱਡੀ ਦਾ ਔਰ ਥੋੜਾ ਪੇਸ਼ੀਅੰਸ ਦੇ ਨਾਲ ਨੌਜਾਨਾ ਔਰ ਥੋੜਾ ਜਿਵੇਂ ਕਹਿੰਦੇ ਹੁੰਦੇ ਨੇ ਮਿੱਠਤ ਨੀਵੇਂ ਨਾਨਕਾ ਗੁਣ ਜਗਾਈਆਂ ਤਤ ਔਰ ਆਪਾਂ ਨੌਜਨ ਨੀਵੇਂ ਰਹਿ ਕੇ ਸਰਕਾਰ